ਕਿਉਂਕਿ ਕੱਲ੍ਹ ਤਰੀਕ 20 ਹੈ, ਬਹੁਜਨ ਸਮਾਜ ਪਾਰਟੀ ਪੰਜਾਬ ਸੰਗਠਨ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜੋ ਪੰਜਾਬ ਦੇ ਵਿੱਚ ਬੇਅਦਬੀ ਹੋ ਰਹੀ ਹੈ, ਗੁਰੂ ਘਰਾਂ ਨੂੰ ਤੋੜਿਆ ਜਾ ਰਿਹਾ ਹੈ, ਗੁਰੂ ਰਵਿਦਾਸ ਜੀ ਮਹਾਰਾਜ ਦੇ ਗੁਰੂ ਘਰਾਂ ਨੂੰ ਤੋੜਿਆ ਜਾ ਰਿਹਾ ਹੈ ਔਰ ਸ਼੍ਰੀ ਚਰਨ ਛੋਹ ਗੰਗਾ ਦੇ ਨਜ਼ਦੀਕ ਔਰ ਜੋ ਪਿੰਡ ਦਾ ਗੁਰੂ ਘਰ ਹੈ, ਉਹਦੇ ਨਜ਼ਦੀਕ ਜੋ ਸ਼ਰਾਬ ਦੇ ਠੇਕੇ ਖੋਲ੍ਹੇ ਗਏ ਹਨ, ਉਹਨਾਂ ਦੇ ਰੋਸ ਵਜੋਂ ਇੱਕ ਰੋਸ ਮਾਰਚ ਸ਼੍ਰੀ ਚਰਨ ਛੋਹ ਗੰਗਾ ਤੋਂ ਸ਼ੁਰੂ ਹੋਏਗਾ ਔਰ ਚੱਲ ਕੇ ਅਲੱਗ-ਅਲੱਗ ਪੜਾਵਾਂ ਤੋਂ ਹੋ ਕੇ ਫਿਲੌਰ ਪਹੁੰਚੇਗਾ। ਤੋਂ ਉਹਨਾਂ ਦੀ ਮੀਟਿੰਗ ਵਿਸ਼ੇਸ਼ ਹੋਈ ਇੱਥੇ, ਜਿਹਦੇ ਵਿੱਚ ਮਹਾਂਪੁਰਸ਼ਾਂ ਨੇ ਸਵੇਰੇ ਚਾਹ ਦਾ ਲੰਗਰ ਦਾ ਪ੍ਰਬੰਧ ਕੀਤਾ ਹੈ ਔਰ ਸਾਰੀ ਬਹੁਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਔਰ ਉਹਨਾਂ ਦੇ ਵਰਕਰਸ ਉੱਥੋਂ ਚੱਲ ਕੇ ਆਪਣੀ ਯਾਤਰਾ ਲੈ ਕੇ ਜਾਣਗੇ। ਤਾਂ ਮਹਾਂਪੁਰਸ਼ ਆਸ਼ੀਰਵਾਦ ਦੇਣਗੇ ਸਾਰੀਆਂ ਸੰਗਤਾਂ ਨੂੰ। ਔਰ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ, ਸਾਰੇ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਔਰ ਸਾਰੇ ਬਹੁਜਨ ਸਮਾਜ ਵੱਲੋਂ ਕਿ ਜਿਨ੍ਹਾਂ ਨੇ ਬਹੁਤ ਵੱਡਾ ਇੱਕ ਬੀੜਾ ਚੁੱਕਿਆ ਹੈ ਸਮਾਜ ਨੂੰ ਜਾਗਰਤ ਕਰਨ ਦਾ ਔਰ ਸਮਾਜ ਦੇ ਵਿੱਚੋਂ ਕੁਰੀਤੀਆਂ ਨੂੰ ਦੂਰ ਕਰਨ ਦਾ। ਤੋਂ ਅਸੀਂ ਇਹਨਾਂ ਦੇ ਧਿਆਨ ਤੇ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਸਾਰੇ ਮਹਾਂਪੁਰਸ਼ਾਂ ਵੱਲੋਂ, ਸਮੁੱਚੇ ਸਮਾਜ ਵੱਲੋਂ ਕਿ ਜੋ ਇਹ ਕਾਰਜ ਕਰ ਰਹੇ ਹਨ, ਮਹਾਂਪੁਰਸ਼ ਇਹਨਾਂ ਨੂੰ ਆਸ਼ੀਰਵਾਦ ਦੇਣਗੇ। ਤੇ ਮੈਂ ਬੇਨਤੀ ਕਰਾਂਗੀ ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ ਨੂੰ ਕਿ ਤੁਸੀਂ ਆਸ਼ੀਰਵਾਦ ਦਿਓ ਔਰ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ, ਕਿਉਂਕਿ ਦਿਨ ਰਾਤ ਸਮਾਜ ਦੀ ਸੇਵਾ 'ਚ ਲੱਗੇ ਹਨ, ਇਕਜੁੱਟ ਕਰਨ ਵਾਸਤੇ ਲੱਗੇ ਹਨ। ਤੇ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਹੈ, "ਸਤ ਸੰਗਤ ਮੇਂ ਰਹੀਏ ਮਾਧੋ, ਜੈਸੇ ਮਟਕ ਮਤੀਰਾ।" ਤੋਂ ਉਸ ਵਿਚਾਰ ਕਰਨ ਲੈ ਕੇ ਇਹ ਚੱਲੇ ਹਨ। ਤਾਂ ਬਾਬਾ ਜੀ ਕਿਰਪਾ ਕਰਨ, ਤਾਂ ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ ਆਸ਼ੀਰਵਾਦ ਦੇਣ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਬਹੁਤ ਹੀ ਸਤਿਕਾਰਯੋਗ ਸੰਤ ਜੰਗਲ ਦਾਸ ਮਹਾਰਾਜ ਜੀ, ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ, ਸਾਡੇ ਵਿੱਚ ਬਹੁਤ ਸਤਿਕਾਰਯੋਗ ਸੰਤ ਬਾਬਾ ਜਗੀਰ ਸਿੰਘ ਜੀ ਔਰ ਭੈਣ ਜੀ ਸੰਤੋਖ ਕੌਰ ਜੀ, ਸਾਰੇ ਹੀ ਅੱਜ ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਅਵਤਾਰ ਸਿੰਘ ਕਰੀਮਪੁਰੀ ਜੀ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ, ਜੋ ਕਿ ਉਹਨਾਂ ਨੇ ਬਹੁਤ ਹੀ ਵੱਡਾ ਇੱਕ ਉਪਰਾਲਾ ਕੀਤਾ ਹੈ ਸਮਾਜ ਦੇ ਲਈ। ਸਾਡੇ ਵਿੱਚ ਜੋ ਅੱਜ ਕੱਲ੍ਹ ਸਾਡੇ ਗੁਰੂ ਘਰਾਂ ਨੂੰ ਬਹੁਤ ਨੁਕਸਾਨ ਪਹੁੰਚਾ ਰਿਹਾ ਜਿਹੜੇ ਆ, ਤੇ ਹੋਰ ਵੀ ਗੁਰੂ ਘਰਾਂ ਦੇ ਨਾਲ ਜਿਹੜੇ ਲਾਗੇ ਲਾਗੇ ਠੇਕੇ ਸ਼ਰਾਬ ਦੇ ਖੋਲ੍ਹੇ ਗਏ ਆ, ਉਹਨਾਂ ਦੀ ਵਿਰੋਧਤਾ ਦੇ ਵਿੱਚ ਔਰ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾਉਣ ਵਾਸਤੇ ਇਹਨਾਂ ਨੇ ਜੋ ਕੱਲ੍ਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਬਹੁਤ ਉਹਨਾਂ ਦੀ ਟੀਮ ਔਰ ਬਹੁਤ ਹੀ ਸੰਗਤ ਜਿਹੜੀ ਉਹਨਾਂ ਦੇ ਨਾਲ ਜੁੜੀ ਹੋਈ ਆ ਔਰ ਸਹਿਯੋਗ ਕਰ ਰਹੀ ਆ। ਔਰ ਕੱਲ੍ਹ ਨੂੰ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਕੱਲ੍ਹ ਨੂੰ ਅਸੀਂ ਇੱਥੋਂ ਦੀ ਜਾਣਾ ਹੈ ਤੇ ਸਾਰੀ ਹੀ ਸੰਗਤ ਨੂੰ ਤੁਸੀਂ ਆਸ਼ੀਰਵਾਦ ਦਿਓ, ਜੋ ਕਿ ਅਸੀਂ ਇਹ ਜੋ ਕਾਰਜ ਆਰੰਭ ਕੀਤਾ ਹੈ, ਉਸ ਨੂੰ ਫਤਿਹ ਪਾ ਸਕੀਏ। ਸੋ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ ਉਹਨਾਂ ਨੇ ਇਹ ਜੋ ਕਾਰਜ ਆਰੰਭਿਆ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਹੈ। ਮਹਾਂਪੁਰਸ਼ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਉਹਨਾਂ ਦੇ ਨਾਲ ਖੜ੍ਹੀ ਹੈ। ਜਿੱਥੇ ਸਾਡੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੁਸੀਂ ਤਕੜੇ ਹੋ ਕੇ ਯੋਧੇ ਸੂਰਮੇ ਬਣ ਕੇ ਇਸ ਕਾਰਜ ਨੂੰ ਆਰੰਭੋ ਤੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਮਿਹਰ ਕਰਕੇ ਜੋ ਕਾਰਜਾਂ ਨੂੰ ਸੰਪੂਰਨਤਾ ਬਖਸ਼ਿਸ਼ ਕਰਨ। ਸੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ।
ਸਤਿਕਾਰਯੋਗ ਸੰਤ ਬਾਬਾ ਨਿਰਮਲ ਦਾਸ ਜੀ, ਸੰਤ ਬਾਬਾ ਇੰਦਰਵੀਰ ਜੀ, ਸੰਤ ਬਾਬਾ ਜਗੀਰ ਸਿੰਘ ਜੀ, ਬੀਬੀ ਸੰਤੋਖ ਜੀ ਔਰ ਹੋਰ ਸਮੂਹ ਸੰਗਤਾਂ, ਸਾਰੀਆਂ ਪੰਜਾਬ ਦੀਆਂ, ਵਿਦੇਸ਼ਾਂ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਿਵੇਂ ਕਿ ਸੰਗਤਾਂ ਜਾਣਦੀਆਂ ਹਨ ਕਿ ਪੰਜਾਬ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਵਿਸ਼ੇਸ਼ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ। ਪਿੰਡ ਧੁਲੇਤਾ 'ਚ ਗੁਰੂ ਰਵਿਦਾਸ ਜੀ ਦੀ ਚਾਰ ਦੀਵਾਰੀ ਤੋੜੀ ਗਈ, ਗੁਰੂ ਰਵਿਦਾਸ ਗੁਰੂ ਘਰ ਦੀ, ਔਰ ਸੰਗਤਾਂ ਨੂੰ ਉਸ ਵੇਲੇ ਪੁਲਿਸ ਨੇ ਡਿਟੇਨ ਕੀਤਾ। ਬਜ਼ੁਰਗ ਮਾਵਾਂ ਨੂੰ, ਸਾਡੀਆਂ ਧੀਆਂ ਨੂੰ, ਨੌਜਵਾਨ ਕੁੜੀਆਂ ਨੂੰ, ਬਜ਼ੁਰਗਾਂ ਨੂੰ ਲੜਾਈ ਲੜ ਕੇ ਉਹਨਾਂ ਦੀ ਰਿਹਾਈ ਕਰਾਈ। ਔਰ ਉਸ ਤੋਂ ਇਲਾਵਾ ਵੀ ਪਿੰਡ ਚਾਂਗ ਬਸੋਆ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣ ਦੇ ਵਿੱਚ ਸਰਕਾਰ ਲੱਗੀ ਹੋਈ ਹੈ। ਔਰ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਮੁਹੱਲਾ ਕਲੀਨਿਕ, ਗੁਰਦਾਸਪੁਰ ਚ ਗੁਰੂ ਘਰ ਤੋੜਿਆ ਔਰ ਬਟਾਲੇ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਤੋੜਿਆ। ਖੁਰਾਲਗੜ੍ਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ, ਜਿੱਥੇ ਕਰੋੜਾਂ ਸੰਗਤਾਂ ਦੀ ਇਹ ਆਸਥਾ ਦਾ ਕੇਂਦਰ ਹੈ, ਇਸ ਧਰਤੀ ਤੇ ਸ਼ਰਾਬ ਦੇ ਠੇਕੇ ਔਰ ਨਜਾਇਜ਼ ਬ੍ਰਾਂਚਾਂ ਤੋਂ ਅਸੀਂ ਅੱਜ ਸੰਤਾਂ ਮਹਾਂਪੁਰਸ਼ਾਂ ਨੂੰ ਮਿਲ ਕੇ ਬੇਨਤੀ ਕੀਤੀ ਹੈ ਕਿ 20 ਤਰੀਕ ਕੱਲ੍ਹ ਸਵੇਰੇ ਬਹੁਜਨ ਸਮਾਜ ਪਾਰਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀਆਂ ਦੇ ਵਿਰੁੱਧ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਫਿਲੌਰ ਪਹੁੰਚੇਗੀ। ਰਸਤੇ ਦੇ ਵਿੱਚ ਹਰਮਾ, ਟੋਰੋਵਾਲ, ਪੋਜੇਵਾਲ, ਕੁੱਕੜਾਂ, ਗੜ੍ਹਸ਼ੰਕਰ, ਨੌਰਾ, ਬੰਗਾ, ਗੁਣਾਚੌਰ, ਮੁਕੰਦਪੁਰ, ਅਪਰਾ, ਨਗਰ, ਗੜ੍ਹਾ, ਇਹ ਸਾਰੇ ਪੜਾਅ ਤੈਅ ਕਰਦੀ ਹੋਈ ਯਾਤਰਾ ਅੰਤਮ ਪੜਾਅ ਸ੍ਰੀ ਗੁਰੂ ਰਵਿਦਾਸ ਮਹੱਲਾ ਗੁਰੂ ਘਰ ਫਿਲੌਰ ਵਿਖੇ ਜਾ ਕੇ ਹੋਵੇਗਾ। ਸਮੂਹ ਸੰਗਤਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਇਸ ਯਾਤਰਾ 'ਚ ਵੱਧ ਚੜ੍ਹ ਕੇ ਸ਼ਾਮਲ ਹੋਣ ਔਰ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਉਹ ਆ ਕੇ ਸਾਨੂੰ ਔਰ ਸੰਗਤਾਂ ਨੂੰ ਆਸ਼ੀਰਵਾਦ ਦੇਣ, ਤਾਂ ਕਿ ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀ ਜੋ ਜਾਣਬੁੱਝ ਕੇ ਇੰਟੈਂਸ਼ਨਲੀ ਕੀਤੀ ਜਾ ਰਹੀ ਆ, ਅਸੀਂ ਉਹਨੂੰ ਸਰਕਾਰ ਨੂੰ ਇਹ ਸੁਨੇਹਾ ਦੇ ਸਕੀਏ ਕਿ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ ਤੇ ਸਰਕਾਰ ਆਪਣੀ ਗਲਤੀ ਨੂੰ ਸੁਧਾਰ ਕੇ ਸੰਗਤਾਂ ਦੇ ਮਨਾਂ ਨੂੰ ਸ਼ਾਂਤ ਕਰੇ ਔਰ ਸਰਕਾਰ ਆਪਣੀ ਗਲਤੀ ਤੇ ਪਸ਼ਚਾਤਾਪ ਕਰੇ। ਮੈਂ ਸੰਤਾਂ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਨੂੰ ਆਪਣਾ ਆਸ਼ੀਰਵਾਦ ਦੇ ਕੇ, ਸਮਰਥਨ ਦੇ ਕੇ ਇਹਨਾਂ ਨੇ ਸਾਡੀ ਹਿੰਮਤ ਔਰ ਹੌਸਲੇ ਨੂੰ ਵਧਾਇਆ, ਸੰਗਤਾਂ ਨੂੰ ਉਹਨਾਂ ਦੇ ਅੰਦਰ ਜੋਸ਼ ਪੈਦਾ ਕੀਤਾ। ਮੈਂ ਫਿਰ ਇੱਕ ਵਾਰ ਪੰਜਾਬ ਬੀਐਸਪੀ ਵੱਲੋਂ ਸਾਰੀ ਟੀਮ ਦਾ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਜਿੱਥੇ ਧੰਨਵਾਦ ਕਰਦਾ, ਸਭ ਨੂੰ ਸੱਦਾ ਦਿੰਦਾ ਕਿ ਆਓ, ਆ ਕੇ ਕੌਮ ਨੂੰ, ਸੰਗਤ ਨੂੰ ਆਸ਼ੀਰਵਾਦ ਦਿਓ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਗਗਨ ਦਮਾਮਾ ਬਾਜੋ, ਪਰਿਓ ਨਿਸ਼ਾਨੇ ਘਾਓ, ਜੀਤ ਜੋ ਮਾਨਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਤਬਹੂੰ ਨਾ ਛਾਡੇ ਖੇਤ। ਮਹਾਂਪੁਰਸ਼ਾਂ ਦੇ ਬਚਨਾਂ ਅਨੁਸਾਰ, मत सता गरीब को, गरीब बोल देगा, सुनेगा उसका मालिक तो जड़ से तोड़ेगा। ਅੱਜ ਇਹ ਅਵਸਥਾ ਬਣੀ ਹੋਈ ਹੈ ਸਾਡੇ ਸਮਾਜ ਦੇ ਅੰਦਰ। ਮਹਾਰਾਜ ਕਹਿੰਦੇ ਕਿ ਦਾਰਿਦ ਦੇਸ਼ ਸਭ ਕੋ ਹੱਸੇ, ਐਸੀ ਦਸ਼ਾ ਹਮਾਰੀ, ਪਰ ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੇ ਗੁਰੂ ਦੀ ਕਿਰਪਾ ਹੈ, ਅੱਜ ਸਾਡੇ ਸਮਾਜ ਨੂੰ ਜਾਗਰਤੀ ਹੈ, ਕੋਈ ਗੁੰਮਰਾਹ ਨਹੀਂ ਕਰ ਸਕਦਾ ਔਰ ਨਾ ਹੀ ਇਸ ਤਰ੍ਹਾਂ ਦੀ ਕੋਈ ਹਰਕਤ ਕਰ ਸਕਦਾ। ਪਰ ਜਿਹੜਾ ਸ਼ਰਾਰਤੀ ਲੋਕਾਂ ਨੇ ਕੋਈ ਇਸ ਤਰ੍ਹਾਂ ਦਾ ਕੋਈ ਹਰਕਤ ਕਰਦੇ ਆ, ਉਹਨਾਂ ਲਈ ਸਾਡੇ ਯੋਧੇ, ਸਮਾਜ ਦੇ ਬੜੇ ਬੜੇ ਯੋਧੇ ਮਹਾਂਵੀਰ ਸਾਡੇ ਨਾਲ ਆ, ਸਾਡੇ ਸਮਾਜ ਦੇ ਨਾਲ ਆ। ਅਸੀਂ ਸਾਰੇ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਚੜ੍ਹ ਕੇ ਇਸ ਜਾਗਰਤ ਜੋ ਯਾਤਰਾ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੀ, ਉਹਨਾਂ ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਰਹਿਨੁਮਾਈ ਦੇ ਨਾਲ ਇਹ ਯਾਤਰਾ ਚਰਨ ਗੰਗਾ ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਇਹ ਸ਼ੁਰੂ ਹੋਏਗੀ ਔਰ ਸਮਾਪਤ ਹੋਏਗੀ ਫਿਲੌਰ ਜਾ ਕੇ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਮਹਾਂਪੁਰਸ਼ਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਾਗਰਤ ਮੰਚ ਜੋ ਹੈ, ਜਾਗਰਤ ਯਾਤਰਾ ਹੈ ਜੋ, ਇਸ ਵਿੱਚ ਸ਼ਾਮਲ ਹੋ ਕੇ ਸਾਰਿਆਂ ਨੇ ਹੀ ਸਹਿਯੋਗ ਦੇਣਾ ਹੈ ਔਰ ਗੁਰੂ ਪਾਤਸ਼ਾਹ ਜੀ ਦਾ ਸ਼ੁਭ ਆਸ਼ੀਰਵਾਦ ਲੈਣਾ, ਕਿਉਂਕਿ ਗੁਰੂ ਮਹਾਰਾਜ ਦੇ ਚਰਨਾਂ 'ਚੋਂ ਸ਼ੁਰੂ ਹੋਈ ਆ। ਤਾਂ ਜਿੱਥੇ ਗੁਰੂ ਮਹਾਰਾਜ ਦਾ ਓਟ ਆਸਰਾ, ਮਹਾਰਾਜ ਕਹਿੰਦੇ ਕਿ ਵਿੱਚ ਕਰਤਾ ਪੁਰਖ ਖਲੋਆ ਤਾਂ ਬਾਲ ਨਾ ਵਿੰਗਾ ਹੋਆ। ਗੁਰੂ ਪਾਤਸ਼ਾਹ ਜੀ ਦਾ ਜਿਸ ਲਈ ਉਹ ਓਟ ਆਸਰਾ ਲੈ ਕੇ ਚੱਲਦੇ ਆ, ਤਾਂ ਸਤਿਗੁਰੂ ਮੇਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਲੈ ਜੀ ਸੁਣਾਏ। ਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨਗੇ ਔਰ ਸਾਰਿਆਂ ਨੇ ਹੀ ਮਨਸਾ ਵਾਚਾ ਕਰਮਣਾ ਕਰਕੇ ਔਰ ਮਨ ਕਰਕੇ, ਤਨ ਕਰਕੇ, ਧਨ ਕਰਕੇ ਸਾਰਿਆਂ ਨੇ ਸਹਿਯੋਗ ਦੇਣਾ ਹੈ। ਇਹ ਇਕੱਲਿਆਂ ਦਾ ਕਾਰਜ ਨਹੀਂ ਹੈ, ਇਹ ਸਾਰੇ ਸਮਾਜ ਦਾ ਕਾਰਜ ਹੈ। ਤੋ ਗੁਰੂ ਪਾਤਸ਼ਾਹ ਆਪ ਸਭ ਨੂੰ ਇਸ ਕਾਰਜ ਵਿੱਚ ਸ਼ਾਮਲ ਹੋਣ ਲਈ ਅਸੀਂ ਤੁਹਾਨੂੰ ਪ੍ਰੇਰਨਾ ਵੀ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਔਰ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਕਾਰਜਾਂ ਨੂੰ ਕਰੀਏ, ਤਾਂ ਕਿ ਗੁਰੂ ਪਾਤਸ਼ਾਹ ਸਾਡੇ ਤੇ ਇਸੇ ਤਰ੍ਹਾਂ ਸ਼ੁਭ ਆਸ਼ੀਰਵਾਦ ਬਣਾਈ ਰੱਖਣ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਵੇਰੇ 20 ਤਰੀਕ ਸਵੇਰੇ 10 ਵਜੇ ਮਹਾਰਾਜ ਦੇ ਚਰਨ ਛੋਹ ਗੰਗਾ ਤੋਂ ਇਹ ਯਾਤਰਾ ਸ਼ੁਰੂ ਹੋਏਗੀ ਔਰ ਨਾਲ ਹੀ ਮਹਾਂਪੁਰਸ਼ਾਂ ਦਾ ਗੁਰੂ ਰਵਿਦਾਸ ਸਦਨ, ਗੁਰੂ ਰਵਿਦਾਸ ਬੇਗਮਪੁਰਾ ਸਦਨ ਤੋਂ ਮਹਾਂਪੁਰਸ਼ ਸਾਰੇ ਹੀ ਇਸ ਵਿੱਚ ਆਸ਼ੀਰਵਾਦ ਦੇ ਰਹੇ ਆ। ਤੋਂ ਅਸੀਂ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਗ੍ਰਹਿਸਤ ਜਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਬੁੱਧੀਜੀਵੀ ਔਰ ਜਿਤਨੀਆਂ ਵੀ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਕਾਰਜ ਨੂੰ ਕਰੀਏ, ਤਾਂ ਕਿ ਇਹ ਕਾਰਜ ਸਾਡਾ ਜਲਦੀ ਤੋਂ ਜਲਦੀ ਸਫਲ ਹੋ ਸਕੇ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਰਹਿਮਤਾਂ ਬਖਸ਼ ਕਰਨ। ਗੁਰੂ ਪਾਤਸ਼ਾਹ ਜੀ ਦੇ ਮਹਾਂਵਾਕਾਂ ਅਨੁਸਾਰ ਅਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਅਸੀਂ ਚੱਲ ਰਹੇ ਹਾਂ। ਤੋਂ ਸਾਰੀਆਂ ਸੰਗਤਾਂ ਨੂੰ ਫਿਰ ਬੇਨਤੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਹੋਰ ਜਿੱਥੇ ਜਿੰਨੇ ਵੀ ਉਹਨਾਂ ਦੇ ਨਾਲ ਸਹਿਯੋਗੀ ਸੱਜਣ ਆ, ਉਹਨਾਂ ਨੂੰ ਬੇਨਤੀ ਹੈ। ਔਰ ਮਹਾਂਪੁਰਸ਼ ਸਾਡੇ ਬਾਬਾ ਜੀ ਜਨਰਲ ਸੈਕਟਰੀ ਗੁਰੂ ਰਵਿਦਾਸ ਸਾਧੂ ਸੰਤ ਸੋਸਾਇਟੀ ਸੰਤ ਇੰਦਰ ਦਾਸ ਜੀ ਮਹਾਰਾਜ ਸ਼ੇਖਿਆਂ ਵਾਲੇ ਔਰ ਸੰਤ ਜਗਜੀਤ ਸਿੰਘ ਜੀ, ਹੋਰ ਮਹਾਂਪੁਰਸ਼ ਸਾਰੇ ਨਾਲ ਆ। ਤੇ ਗੁਰੂ ਪਾਤਸ਼ਾਹ ਕਿਰਪਾ ਕਰੇ, ਅਸੀਂ ਇਸ ਤਰ੍ਹਾਂ ਵੀ ਇਹ ਹੁਕਮ ਲਗਾਉਣਗੇ, ਇਹ ਸਾਨੂੰ ਕੋਈ ਵੀ ਸੇਵਾ ਦੇਣਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰੇ, ਸਾਡੇ ਉਹ ਦਿਨ ਦੂਰ ਨਹੀਂ ਜਿੱਥੇ ਗੁਰੂ ਪਾਤਸ਼ਾਹ ਜੀ ਨੇ, ਕਿਉਂਕਿ ਸਾਨੂੰ ਉੱਦਮ ਚਾਹੀਦਾ, ਸਾਨੂੰ ਉਪਰਾਲਾ ਚਾਹੀਦਾ, ਅਸੀਂ ਤੁਰ ਪਈਏ ਤਾਂ ਸਾਰੇ ਕਾਰਜ ਸਿੱਧ ਹੋ ਜਾਣਗੇ। ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਕਿਰਪਾ ਕਰੇ। ਐਸੀ ਲਾਗ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਸ਼ਬਦ ਹੈ। ਜਾ ਕੀ ਛੋਰ ਜਗਤ ਕੋ ਲਾਗੇ ਤਾਂ ਪਰਤ ਹੋਇ ਹੈ। ਕੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਿਰਲੋਚਨ ਸਭਨਾ ਸੈਨ ਕਰੇ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ, ਹਰ ਜੀਉ ਤੇ ਸਭੇ ਸਰੇ। ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।